ਇਸ ਸਮੇਂ ਦੀ ਖਾਸ ਖਬਰ ਦਾ ਰੁਖ ਕਰ ਲੈਂਦੇ ਹਾਂ। ਪਠਾਨਕੋਟ ਦੇ ਨਿੱਜੀ ਹੋਟਲ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਵੱਲੋਂ ਪ੍ਰੈਸ ਕਾਨਫਰੰਸ ਦਾ ਆਯੋਜਨ ਕੀਤਾ ਗਿਆ ਤੇ ਪ੍ਰੈਸ ਵਾਰਤਾ ਦੇ ਵਿੱਚ ਅਸ਼ਵਨੀ ਸ਼ਰਮਾ, ਜੋ ਕਿ ਐਮਐਲਏ ਪਠਾਨਕੋਟ ਨੇ, ਉਹਨਾਂ ਦੇ ਵੱਲੋਂ ਕਾਂਗਰਸ ਦੇ ਉੱਤੇ ਤੇ ਕਾਂਗਰਸ ਦੇ ਅ, ਕਾਰਜ ਪ੍ਰਣਾਲੀ ਦੇ ਉੱਤੇ ਸਿੱਧੇ ਸਵਾਲ ਜਿਹੜੇ ਨੇ ਉਹ ਕੱਸਦੇ ਹੋਏ ਨਜ਼ਰ ਆਏ ਤੇ ਉਹਨਾਂ ਨੇ ਰਾਹੁਲ ਗਾਂਧੀ ਨੂੰ ਵੀ ਜਿਹੜਾ ਆੜੇ ਹੱਥੀਂ ਲੈਂਦੇ ਹੋਏ ਨਜ਼ਰ ਆਏ ਨੇ। ਉਹ ਰਾਹੁਲ ਗਾਂਧੀ ਨੂੰ ਜਿਹੜਾ ਹੈ ਉਹਨਾਂ ਨੇ ਅ, ਸੰਸਦ ਭਵਨ ਦੇ ਵਿੱਚ ਉਹਨਾਂ ਦੇ ਵੱਲੋਂ ਜਿਹੜੀ ਹੈ ਅ, ਪ- ਅ, ਭਾਸ਼ਣ ਜਿਹੜਾ ਉਹਨਾਂ ਵੱਲੋਂ ਦਿੱਤਾ ਗਿਆ ਜਾਂ ਜੋ ਵੀ ਗਤੀਵਿਧੀ ਉਹਨਾਂ ਦੇ ਵੱਲੋਂ ਕੀਤੀ ਗਈ ਉੱਥੇ, ਉਸ ਦੇ ਉੱਤੇ ਵੱਡੇ ਸਵਾਲ ਚੁੱਕੇ ਨੇ ਤੇ ਕਿਸ ਤਰ੍ਹਾਂ ਉਹਨਾਂ ਨੇ ਇਹ ਸਵਾਲ ਜਿਹੜੇ ਚੁੱਕੇ ਨੇ, ਕੀ ਗੱਲਬਾਤ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਉਹਨਾਂ ਨੇ ਸਾਂਝੀ ਕੀਤੀ ਹੈ ਕਾਂਗਰਸ ਨੂੰ ਲੈ ਕੇ, ਆਓ ਤੁਹਾਨੂੰ ਵੀ ਦਿਖਾਉਂਦੇ ਹਾਂ।
ਅੱਜ ਦੀ ਇਸ ਪ੍ਰੈਸ ਵਾਰਤਾ ਦੇ ਅੰਦਰ ਉਪਸਥਿਤ ਸਾਰੇ ਹੀ ਪ੍ਰਿੰਟ ਮੀਡੀਆ, ਇਲੈਕਟ੍ਰੋਨਿਕਸ ਮੀਡੀਆ ਦੇ ਸਭ ਸਾਥੀਆਂ ਦਾ ਬਹੁਤ-ਬਹੁਤ ਧੰਨਵਾਦ ਹੈ। ਅੱਜ ਦੀ ਪ੍ਰੈਸ ਕਾਨਫਰੰਸ ਦੇ ਅੰਦਰ ਉਪਸਥਿਤ ਪਾਰਟੀ ਦੇ ਅਧਿਅਕਸ਼ ਵਿਜੇ ਜੀ, ਸਾਡੇ ਪੂਰਬ ਮੇਅਰ, ਪਾਰਟੀ ਦੇ ਨੇਤਾ ਅਨਿਲ ਵਾਸੂਦੇਵਾ ਜੀ, ਪਾਰਟੀ ਦੇ ਦੋਨੋਂ ਹੀ ਮੰਡਲਾਂ ਦੇ ਅਧਿਅਕਸ਼ ਸ਼ਮਸ਼ੇਰ ਜੀ, ਰਾਜੂ ਜੀ, ਸਾਡੀ ਪਾਰਟੀ ਦੇ ਸੀਨੀਅਰ ਨੇਤਾ ਰਕੇਸ਼ ਗੋਇਲ ਜੀ, ਪਾਰਟੀ ਦੇ ਮਹਾਮੰਤਰੀ ਵਿਨੋਦ ਜੀ, ਸਾਰੇ ਅਸੀਂ ਉਪਸਥਿਤ ਹਾਂ। ਔਰ ਅੱਜ ਦੀ ਇਹ ਪ੍ਰੈਸ ਕਾਨਫਰੰਸ, ਸਾਰਿਆਂ ਨੂੰ ਪਤਾ ਹੈ ਕਿ ਦੇਸ਼ ਦੇ ਅੰਦਰ ਪਾਰਲੀਮੈਂਟ ਚੱਲ ਰਹੀ ਹੈ ਔਰ ਇਸ ਦੇਸ਼ ਨੇ ਤੀਸਰੀ ਵਾਰ ਲਗਾਤਾਰ ਐਨਡੀਏ ਦੀ ਸਰਕਾਰ ਬਣਾਉਣ ਲਈ ਆਪਣੇ ਮਤ ਦਾ ਪ੍ਰਯੋਗ ਕੀਤਾ ਔਰ ਮੋਦੀ ਜੀ ਦੇਸ਼ ਦੇ ਦੁਬਾਰਾ ਪ੍ਰਧਾਨ ਮੰਤਰੀ ਬਣੇ। ਔਰ ਰਾਹੁਲ ਗਾਂਧੀ ਨੇਤਾ ਪ੍ਰਤੀਪਕਸ਼ ਦੇ ਰੂਪ ਦੇ ਅੰਦਰ ਕੱਲ੍ਹ ਪਾਰਲੀਮੈਂਟ 'ਚ ਉਹਨਾਂ ਦਾ ਪਹਿਲਾ ਭਾਸ਼ਣ ਸੀ। ਰਾਜਨੀਤੀ ਦੇ ਅੰਦਰ ਤਾਕਤਵਰ ਵਿਪਕਸ਼ ਦਾ ਹੋਣਾ ਔਰ ਸਾਰਥਕ ਚਰਚਾ ਕਰਨਾ, ਉਹਦੇ ਲਈ ਸਭ ਤੋਂ ਵੱਡਾ ਪਲੇਟਫਾਰਮ ਜਿਹੜਾ ਹੈ ਪਾਰਲੀਮੈਂਟ ਰਹਿੰਦਾ ਹੈ। ਲੇਕਿਨ ਪਾਰਲੀਮੈਂਟ ਦੇ ਅੰਦਰ ਕੱਲ੍ਹ ਦੇਸ਼ ਪ੍ਰਤੀਪਕਸ਼ ਦੇ ਨੇਤਾ ਦੇ ਰੂਪ 'ਚ ਰਾਹੁਲ ਗਾਂਧੀ ਨੂੰ ਸੁਣਨਾ ਚਾਹ ਰਿਹਾ ਸੀ ਕਿ ਉਹ ਕੀ ਆਪ ਬੋਲਦੇ ਨੇ, ਲੇਕਿਨ ਮੈਨੂੰ ਇਹ ਲੱਗਦਾ ਕਿ ਰਾਹੁਲ ਗਾਂਧੀ ਦੇ ਆਚਰਣ 'ਚ, ਵਿਵਹਾਰ 'ਚ ਜਿਹੜੀ ਸ਼ੁਰੂ ਤੋਂ ਗੰਭੀਰਤਾ ਨਹੀਂ ਦਿਖਦੀ ਸੀ, ਉਹ ਅੱਜ ਵੀ ਉੱਦਾਂ ਦੀ ਉੱਦਾਂ ਹੀ ਖੜ੍ਹੀ ਹੈ। ਕੱਲ੍ਹ ਉਹਨਾਂ ਨੇ ਜਿਸ ਪ੍ਰਕਾਰ ਤੱਥਿਆਂ ਨੂੰ ਤੋੜਿਆ ਤੇ ਮਰੋੜਿਆ, ਔਰ ਕੁਝ ਇਸ ਪ੍ਰਕਾਰ ਦੀਆਂ ਟਿੱਪਣੀਆਂ ਜਿਹੜੀਆਂ ਉਹਨਾਂ ਨੇ ਕੀਤੀਆਂ, ਉਹ ਉਸ ਸੰਸਦ ਦੀ ਮਰਿਆਦਾ ਦੇ ਅਨੁਕੂਲ ਨਹੀਂ ਸੀ ਔਰ ਪ੍ਰਤੀਪਕਸ਼ ਦੇ ਨੇਤਾ ਦੇ ਲਈ ਵੀ ਉਹ ਨਾ ਹੀ ਅਨੁਕੂਲ ਸੀ, ਨਾ ਹੀ ਜ਼ਰੂਰੀ ਸੀ ਕਿ ਉਹ ਇਸ ਤਰੀਕੇ ਦਾ ਵਿਵਹਾਰ ਕਰਨ। ਪੂਰੇ ਚੁਣਾਵ 'ਚ ਸੰਵਿਧਾਨ ਦੀ ਕਾਪੀ ਫੜ ਕੇ ਘੁੰਮਣ ਵਾਲੇ ਰਾਹੁਲ ਗਾਂਧੀ ਜਦ ਪਾਰਲੀਮੈਂਟ 'ਚ ਖੜੇ ਹੋ ਕੇ ਸੰਵਿਧਾਨਿਕ ਮਰਿਆਦਾਵਾਂ ਦਾ ਉਲੰਘਣ ਕਰਨ, ਔਰ ਇੱਕ ਮੁੱਦੇ ਤੇ ਨਹੀਂ, ਸਭ ਤੋਂ ਪਹਿਲਾਂ ਤਾਂ ਇਹ ਹੈ ਕਿ ਪਾਰਲੀਮੈਂਟ ਦੇ ਪਟਲ ਦੇ ਉੱਤੇ ਕਦੀ ਵੀ ਕਿਸੇ ਵੀ ਧਰਮ ਦੇ ਨਾਲ ਜੁੜੇ ਹੋਏ ਕਿਸੇ ਵੀ ਚਿੱਤਰ ਨੂੰ ਨਹੀਂ ਦਿਖਾਇਆ ਜਾ ਸਕਦਾ। ਵੈਸੇ ਤੇ ਪਲੇ ਕਾਰਡ ਤੱਕ ਨਹੀਂ ਦਿਖਾਏ ਜਾ ਸਕਦੇ, ਜੋ ਉਹਨਾਂ ਦੀ ਰੂਲਿੰਗ ਕਹਿੰਦੀ ਹੈ। ਕੱਲ ਜਿਸ ਪ੍ਰਕਾਰ ਭਗਵਾਨ ਸ਼ਿਵ ਜੀ ਜੀ, ਬਾਬਾ ਗੁਰੂ ਨਾਨਕ ਦੇਵ ਜੀ ਦਾ ਔਰ ਦੂਸਰੇ ਧਰਮਾਂ ਦੇ ਚਿੱਤਰ ਦਿਖਾਏ ਗਏ, ਉਹ ਮੈਨੂੰ ਲੱਗਦਾ ਹੈ ਕਿ ਜਾਂ ਤਾਂ ਹਿੰਦੁਸਤਾਨ ਦੀ ਸੰਸਕ੍ਰਿਤੀ ਦਾ ਰਾਹੁਲ ਗਾਂਧੀ ਤੋਂ ਕੋਈ ਤਵੱਕੋ ਵੀ ਨਹੀਂ ਕਰਦਾ, ਪਰ ਕੱਲ ਉਹਨਾਂ ਨੇ ਫਿਰ ਬਚਕਾਨਾਪਨ ਦੱਸਿਆ ਹੈ ਕਿ ਨਾ ਹੀ ਉਹ ਹਿੰਦੁਸਤਾਨ ਦੀ ਮਿੱਟੀ ਨੂੰ ਸਮਝਦੇ ਨੇ, ਨਾ ਹੀ ਸੰਸਕ੍ਰਿਤੀ ਨੂੰ ਸਮਝਦੇ ਨੇ, ਨਾ ਹੀ ਹਿੰਦੁਸਤਾਨ ਦੀ ਸਭਿਅਤਾ ਨੂੰ ਸਮਝਦੇ ਨੇ। ਔਰ ਉਹ ਵਿਸ਼ੇਸ਼ ਕਰਕੇ ਹਿੰਦੂ ਸਮਾਜ ਹਿੰਦੂ ਸਮਾਜ ਨੂੰ, ਜਿਹੜਾ ਕਿ ਬਹੁਸੰਖਿਅਕ ਸਮਾਜ ਹੈ ਇਸ ਦੇਸ਼ ਦਾ, ਉਹਨਾਂ ਲਈ ਜਿਹੜੀ ਉਹਨਾਂ ਨੇ ਟਿੱਪਣੀ ਕੀਤੀ ਹੈ, ਮੈਂ ਉਹਦੀ ਘੋਰ ਨਿੰਦਾ ਕਰਦਾ, ਪੂਰੀ ਪਾਰਟੀ ਉਹਦੀ ਘੋਰ ਨਿੰਦਾ ਕਰਦੀ ਹੈ। ਸੰਸਦ 'ਚ ਉਹ ਕਹਿੰਦੇ ਨੇ ਕਿ ਹਿੰਦੂ ਸਮਾਜ ਜਿਹੜਾ ਹਿੰਸਕ ਹੈ, ਸ਼ਬਦ ਜਿਹੜਾ ਸੁਣਨਾ, ਹਿੰਦੂ ਸਮਾਜ ਅਸੱਤਿਆਵਾਦੀ ਹੈ। ਇਹਦੀ ਜਿਤਨੀ ਘੋਰ ਨਿੰਦਾ ਕੀਤੀ ਜਾਏ, ਮੈਨੂੰ ਲੱਗਦਾ ਘੱਟ ਹੈ। ਕਾਂਗਰਸ ਦੇ ਡੀਐਨਏ 'ਚ ਹਿੰਦੂ ਸਮਾਜ ਨੂੰ ਅਪਮਾਨਿਤ ਕਰਨ ਦਾ ਇਹਨਾਂ ਨੇ ਠੇਕਾ ਲੈ ਰੱਖਿਆ। ਇਹਦੇ ਅਨੇਕ ਉਦਾਹਰਣ ਜਿਹੜੇ ਆ ਸਮੇਂ-ਸਮੇਂ ਤੇ ਪਹਿਲਾਂ ਵੀ ਦੇਖਣ ਨੂੰ ਮਿਲੇ ਆ। ਔਰ ਨੜਿਨਵੇਂ ਸੀਟਾਂ ਲੈਣ ਤੋਂ ਬਾਅਦ ਮੈਨੂੰ ਇਹ ਲੱਗਦਾ ਕਿ ਕਾਂਗਰਸ ਛਟਪਟਾ ਰਹੀ ਹੈ। ਇਹ ਨਹੀਂ ਸੋਚ ਰਹੀ ਕਿ ਪਿਛਲੇ ਲਗਭਗ ਤਿੰਨ ਚੁਣਾਵਾਂ 'ਚ ਦੇ ਵਿੱਚੋਂ ਦੋ ਚੁਣਾਵਾਂ 'ਚ ਵਿਪਕਸ਼ ਦਾ ਦਰਜਾ ਨਹੀਂ ਮਿਲ ਪਾਇਆ ਸੀ, ਹੁਣ ਮਹਾ ਮਹਾ ਵਿਪਕਸ਼ ਦੇ ਨੇਤਾ ਦੇ ਰੂਪ 'ਚ ਤੁਸੀਂ ਸਥਾਪਿਤ ਹੋਏ ਹੋ ਤੇ ਕੋਈ ਸਾਰਥਕ ਚਰਚਾ ਕਰੋ।
ਭਗਵਾ ਆਤੰਕਵਾਦੀ ਕਹਿਣ ਦਾ ਪਾਪ ਵੀ ਹਿੰਦੂਆਂ ਨੇ ਇਸੇ ਕਾਂਗਰਸ ਨੇ ਕੀਤਾ ਸੀ। ਔਰ ਇਹ ਬੰਗਾਲ ਦੀ ਘਟਨਾ ਤੇ ਨਹੀਂ ਬੋਲਣਗੇ। ਬੰਗਾਲ ਦੇ ਅੰਦਰ ਜੋ ਪਿਛਲੇ ਦਿਨੀ ਅੱਜ ਤੁਸੀਂ ਟੀਵੀ 'ਚ ਦੇਖ ਰਹੇ ਹੋ, ਜਿਸ ਪ੍ਰਕਾਰ ਉਸ ਮਹਿਲਾ ਨੂੰ ਕੁੱਟਿਆ ਗਿਆ, ਜਿਸ ਤਰੀਕੇ ਨਾਲ ਉਤਪੀੜਨ ਕੀਤਾ, ਉਹਦੇ ਤੇ ਕੋਈ ਗੱਲ ਨਹੀਂ ਕਰਦੇ। ਇਹਨਾਂ ਦੇ ਪੁਰਾਣੇ, ਮੈਂ ਤਾਂ ਇੱਕ ਦੋ ਇਨਸੀਡੈਂਟ ਦੱਸਣ ਲੱਗਾ, ਇਹਨਾਂ ਦੇ ਗ੍ਰਹਿ ਮੰਤਰੀ ਰਹੇ ਨੇ ਸ਼ਿੰਦੇ ਜੀ, ਦੋ ਹਜ਼ਾਰ ਤੇਰਾਂ 'ਚ ਹਿੰਦੂ ਆਤੰਕਵਾਦੀ ਸ਼ਬਦ ਪ੍ਰਯੋਗ ਕੀਤਾ ਕਾਂਗਰਸ ਨੇ। ਔਰ ਰਾਹੁਲ ਗਾਂਧੀ ਨੇ ਦੋ ਹਜ਼ਾਰ ਇੱਕੀ 'ਚ ਹਿੰਦੂਤਵਵਾਦੀਆਂ ਨੂੰ ਦੇਸ਼ ਤੋਂ ਕੱਢ ਦੇਣਾ ਚਾਹੀਦਾ, ਇਹ ਰਾਹੁਲ ਗਾਂਧੀ ਨੇ ਕਿਹਾ। ਇਹਦੇ ਤੋਂ ਅਨੇਕ ਐਸੀਆਂ ਉਦਾਹਰਣਾਂ ਨੇ ਜਿਨ੍ਹਾਂ ਨੇ ਦੇ ਉੱਤੇ ਕਾਂਗਰਸ ਨੇ ਹਮੇਸ਼ਾ ਹਿੰਦੂ ਵਿਰੋਧੀ ਚਿਹਰਾ ਜਿਹੜਾ ਕੇਵਲ ਤੁਸ਼ਟੀਕਰਨ ਦੇ ਲਈ, ਕੇਵਲ ਚੰਦ ਵੋਟਾਂ ਦੀ ਖਾਤਰ ਉਹ ਸਮਾਜ ਜਿਹੜਾ ਸਰਵੇ ਭਵੰਤੂ ਸੁਖਿਨਾ ਕਹਿੰਦਾ, ਉਹਨੂੰ ਅਪਮਾਨਿਤ ਕਰਨ ਦਾ ਕੋਈ ਵੀ ਮੌਕਾ ਇਸ ਕਾਂਗਰਸ ਨੇ ਨਹੀਂ ਖੋਇਆ। ਔਰ ਸਦਨ ਦੇ ਉੱਤੇ ਜਿੱਥੇ ਹਿੰਦੂ ਸਮਾਜ ਨੂੰ ਲੈ ਕੇ ਅਪ ਆਪੱਤੀਜਨਕ ਟਿੱਪਣੀ ਕੀਤੀ ਔਰ ਸਾਡੇ ਆਰਾਧਿਆ ਦੇਵਾਂ ਦੇ ਜਿਹੜੇ ਪੋਸਟਰ ਵਗੈਰਾ ਦਿਖਾਏ, ਉਹਨਾਂ ਦੇ ਚਿੱਤਰ ਦਿਖਾਏ, ਉਹਦੀ ਵੀ ਘੋਰ ਨਿੰਦਾ ਪਾਰਟੀ ਕਰਦੀ ਹੈ। ਚਿੱਤਰ ਤਾਂ ਰਾਹੁਲ ਗਾਂਧੀ ਸ਼ਿਵ ਜੀ ਦਾ ਦਿਖਾਉਂਦੇ ਨੇ ਔਰ ਰਾਹੁਲ ਗਾਂਧੀ ਦਾ ਹੀ ਬਿਆਨ ਯਾਦ ਕਰੋ, "ਹਿੰਦੂ ਧਰਮ ਕੀ ਸ਼ਕਤੀ ਸੇ ਲੜਨਾ ਹੈ।" ਸ਼ਿਵ ਦੇ ਅੰਦਰ ਉਹਨਾਂ ਨੂੰ ਇਹ ਪਤਾ ਹੋਣਾ ਚਾਹੀਦਾ, ਈ ਜਿਹੜੀ ਉਹ ਸ਼ਕਤੀ ਹੀ ਹੈ, ਕਿਹੜੀ ਸ਼ਕਤੀ ਨਾਲ ਲੜਨਾ ਹੈ? ਇਸ ਕਰਕੇ ਕਾਂਗਰਸ ਨੇ ਕੱਲ ਆਪਣੀ ਮਾਨਸਿਕਤਾ ਰਾਹੁਲ ਗਾਂਧੀ ਦੇ ਦੁਆਰਾ ਪ੍ਰਗਟ ਕੀਤੀ ਹੈ। ਪਾਰਟੀ ਉਹਦੀ ਜਿੱਥੇ ਨਿੰਦਾ ਕਰਦੀ ਹੈ ਔਰ ਉੱਥੇ ਜਿਸ ਤਰੀਕੇ ਨਾਲ ਪਟਲ ਨੂੰ ਇਹਨਾਂ ਨੇ ਗੁੰਮਰਾਹ ਕੀਤਾ ਅਗਨੀਵੀਰ ਨੂੰ ਲੈ ਕੇ, ਔਰ ਦੇਸ਼ ਦੇ ਰੱਖਿਆ ਮੰਤਰੀ ਜੀ ਨੂੰ ਖੜੇ ਹੋ ਕੇ ਟੋਕਣਾ ਪਿਆ ਔਰ ਫਿਰ ਪੱਲਾ ਝਾੜਿਆ ਇਹਨਾਂ ਨੇ, ਰਾਹੁਲ ਗਾਂਧੀ ਨੇ। ਜੇ ਤੈਨੂੰ ਗਿਆਨ ਹੀ ਨਹੀਂ ਹੈ, ਜੇ ਪਤਾ ਹੀ ਨਹੀਂ ਹੈ ਕਿ ਇਹ ਯੋਜਨਾ ਕੀ ਹੈ, ਇਹ ਵੀ ਨਹੀਂ ਪਤਾ ਕਿ ਅਗਰ ਕੋਈ ਵਿਅਕਤੀ ਉੱਥੇ ਸ਼ਹੀਦ ਹੋ ਰਿਹਾ ਤਾਂ ਉਹਨੂੰ ਇੱਕ ਕਰੋੜ ਰੁਪਇਆ ਮਿਲਦਾ ਉਸਦੇ ਪਰਿਵਾਰ ਨੂੰ, ਤੇ ਸ਼ਰੇਆਮ ਸਦਨ ਨੂੰ ਗੁੰਮਰਾਹ ਕਰ ਕਰਨ ਦਾ ਜਿਹੜਾ ਇਹ ਕੰਮ ਕੀਤਾ ਹੈ, ਇਹ ਮੈਨੂੰ ਲੱਗਦਾ ਇਹ ਵੀ ਨਿੰਦਾਯੋਗ ਹੈ, ਸੰਸਦੀय ਪਰੰਪਰਾ ਦਾ ਵੀ ਅਪਮਾਨ ਹੈ।
ਔਰ ਜਿਸ ਪ੍ਰਕਾਰ ਸਪੀਕਰ ਇੱਕ ਗਰਿਮਾਪੂਰਨ ਪਦ ਹੈ, ਸਪੀਕਰ ਸਾਹਿਬ ਨੂੰ ਲੈ ਕੇ ਵੀ ਜਿਸ ਤਰੀਕੇ ਦੀ ਟਿੱਪਣੀ ਰਾਹੁਲ ਗਾਂਧੀ ਨੇ ਕੀਤੀ ਔਰ ਜਿਹੜਾ ਵਧੀਆ ਜਿਹਾ ਜਵਾਬ ਉਹਨਾਂ ਦੁਆਰਾ ਵੀ ਆਇਆ ਹੈ, ਉਹ ਮੈਨੂੰ ਲੱਗਦਾ ਕਿ ਰਾਹੁਲ ਦੇ ਸੰਸਕਾਰਾਂ 'ਚ ਨਹੀਂ ਹੈ। ਸਾਡੇ ਤੇ ਸੰਸਕਾਰ ਹੈ ਕਿ ਆਪਣੇ ਤੋਂ ਜਿਹੜਾ ਜੇਸ਼ਠ ਹੈ, ਇਹ ਨਹੀਂ ਹੈ ਕਿ ਕੋਈ ਕੋਈ ਮੁੰਡਾ ਡੀਸੀ ਬਣ ਜੇ ਤੇ ਉਹ ਆਪਣੇ ਪਿਓ ਦੇ ਦੇ ਅੱਗੇ ਝੁਕਣਾ ਬੰਦ ਕਰ ਦੂਗਾ। ਸਾਡੇ ਪਰੰਪਰਾ ਹੈ ਕਿ ਜੋ ਲੋਕ ਜੇਸ਼ਠ ਨੇ, ਜੋ ਲੋਕ ਬੜੇ ਨੇ, ਤੁਸੀਂ ਕਈ ਵਾਰੀ ਦੇਖਿਆ ਹੋਏਗਾ ਕਿ ਬਾਦਲ ਸਾਹਿਬ ਜਿੰਦੇ ਸੀ ਤੇ ਦੇਸ਼ ਦੇ ਪ੍ਰਧਾਨ ਮੰਤਰੀ ਰਹਿੰਦੇ ਹੋਏ ਵੀ ਅਗਰ ਮੋਦੀ ਜੀ ਕਦੀ ਉਹਨਾਂ ਨੂੰ ਮਿਲੇ ਨੇ ਤੇ ਉਹਨਾਂ ਨੇ ਉਹਨਾਂ ਦੇ ਚਰਨਾਂ ਨੂੰ, ਉਹ ਉਹ ਪ੍ਰਧਾਨ ਮੰਤਰੀ ਨਹੀਂ ਹੈ, ਪ੍ਰਧਾਨ ਮੰਤਰੀ ਦੇ ਨਾਲ ਨਾਲ ਉਹ ਨਰਿੰਦਰ ਮੋਦੀ ਵੀ ਹੈ। ਔਰ ਸਾਡੀ ਸੰਸਕ੍ਰਿਤੀ, ਸਾਡੇ ਸੰਸਕਾਰਾਂ ਦੇ ਅੰਦਰ ਇੱਕ ਦੂਜੇ ਦਾ ਸਨਮਾਨ ਕਰਨਾ ਹੈ। ਇਹ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।